ਕੰਮ ਲਵੇ। ਠੀਕ ਆ, ਜੋ ਫੈਸਲਾ ਕਰ ਗਿਆ, ਕਰ ਗਿਆ, ਉਹ ਉਹਨੂੰ ਨਫਾ ਹੋਵੇ ਨੁਕਸਾਨ, ਉਹਦਾ ਨਫਾ ਨੁਕਸਾਨ ਉਹਨੇ ਆਪ ਵਿਚਾਰਨਾ। ਪਰ ਇਹ ਦੋਸ਼ ਆਰੋਪਣ ਹਮੇਸ਼ਾ ਹੀ ਬੰਦੇ ਦਾ ਕੱਦ ਘਟਾਉਂਦੇ ਆ।
ਨਹੀਂ, ਪਰ ਇਹ ਕਿਸ ਤਰੀਕੇ ਨਾਲ ਕਿਹਾ ਗਿਆ?
ਜਿਨ੍ਹਾਂ ਦਾ
ਕਿਉਂਕਿ
ਉਦੋਂ ਕੁਝ ਨਹੀਂ ਬੋਲੇ, ਨਾਲ ਇੱਕੋ ਦਮ ਜਾ ਕੇ ਤੇ ਇਲਜ਼ਾਮ ਲਾਣੇ।
ਇੱਕ ਇੱਕ ਜਣਾ ਕਰੋ, ਹੈਂ?
ਜਦੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ, ਉਦੋਂ ਸਭ ਨੂੰ ਸਤਿਕਾਰ ਨਾਲ ਮਿਲਦੇ ਰਹੇ ਨੇ। ਉਦੋਂ ਨਹੀਂ ਪਤਾ ਸੀਗਾ ਕਿ ਸਾਰੇ ਅਫੀਮ ਖਾਂਦੇ ਨੇ ਜਾਂ ਨਸ਼ਾ ਕਰਦੇ ਨੇ, ਕੁਛ ਨਾ ਕੁਛ ਉਸ ਤਰ੍ਹਾਂ?
ਨਹੀਂ, ਇਹ ਗੱਲ ਤੁਹਾਨੂੰ ਪਤਾ, ਜਦੋਂ ਮੈਂ ਸ਼ਾਇਦ 8 ਵਜੇ ਸ਼ਰਾਬੀ ਹੋ ਜਾਣਾ, 8 ਵਜੇ ਲੈ ਰਾਤ ਨੂੰ ਚੱਲਦਾ ਕੰਮ ਸਾਰਾ, 9 ਸੌ ਆਪਣਾ ਸੌਣ ਤੱਕ ਚੱਲਦਾ ਦਾ ਕੰਮ, ਤੇ ਉਹਨੂੰ ਪਤਾ ਖੁਦ ਆ ਵੀ ਮੈਂ ਕਿਹੜੇ ਕਰੈਕਟਰ ਦਾ। ਜੇ ਮੈਂ ਸ਼ਰਾਬ ਨਹੀਂ, ਅੱਛਾ, ਪਾਰਟੀ ਰਹਿ ਕੇ ਮੈਂ ਨਹੀਂ ਸ਼ਰਾਬ ਛੱਡੀ ਹੈ, ਅਕਾਲੀ ਦਲ ਦੇ ਪਾਰਟੀ ਦੇ ਲੀਡਰ ਹੋਣ ਦੇ ਨਾਤੇ। ਹਾਲਾਂਕਿ ਲੀਡਰ ਦੀ ਕੁਆਲਿਟੀ ਹੋਣੀ ਚਾਹੀਦੀ ਹੈ, ਬੰਦਾ ਉਹਦੀ ਸ਼ਾਦੀ ਭਰ ਸਕੇ, ਉਹਦਾ ਇਲਾਕਾ ਉਹਦੀ ਸ਼ਾਦੀ ਭਰ ਸਕੇ, ਉਹਦੇ ਗੁਣਾਂ ਦੀ ਬਾਂਹ ਖੜ੍ਹੀ ਕਰਕੇ ਉਹਦਾ ਦਾਅਵਾ ਕਰ ਸਕੇ ਵੀ ਠੀਕ ਆ, ਬੰਦਾ ਇਸ ਕਰੈਕਟਰ ਦਾ। ਜਿਹੜੇ ਬੰਦੇ ਨੂੰ ਆਪਣੇ ਆਪ ਤੇ ਕੰਟਰੋਲ ਨਹੀਂ ਕਰ ਸਕਿਆ, ਆਪ ਹੀ ਉਹ ਨਿੱਤ ਦੇ ਸ਼ਰਾਬੀ ਵਾਲੀ ਗੱਲ ਆ, ਤੇ ਉਹਨੇ ਬੰਦੇ ਦੂਜੇ ਦੋਸ਼ ਆਰੋਪਣ ਕਿਉਂ ਕਰਨਾ? ਪਹਿਲੀ ਗੱਲ ਤੇ ਇਹ ਮੈਂ ਪਹਿਲਾਂ ਬੇਨਤੀ ਕੀਤੀ ਹੈ ਵੀ ਦੋਸ਼ ਆਰੋਪਣ ਕਿਸੇ ਕੀਮਤ ਤੇ ਨਹੀਂ ਹੋਣੇ ਚਾਹੀਦੇ। ਜੋ ਠੀਕ ਆ, ਗੁੱਸੇ ਨਾਰਾਜ਼ਗੀਆਂ ਪਾਰਟੀਆਂ 'ਚ ਹੁੰਦੀਆਂ, ਪਰਿਵਾਰਾਂ 'ਚ ਹੁੰਦੀਆਂ, ਭਰਾਵਾਂ 'ਚ ਹੁੰਦੀਆਂ ਨੇ, ਉਹ ਇੱਕ ਵੱਖਰੀ ਗੱਲ ਹੈ। ਪਰ ਪਾਰਟੀ ਕਮਿਟਮੈਂਟ ਬੰਦੇ ਹਮੇਸ਼ਾ ਹੀ ਪਾਰਟੀ ਦੇ ਨਾਲ ਮਜ਼ਬੂਤ ਤਰੀਕੇ ਨਾਲ ਰੱਖਦੀ ਹੈ, ਉਹ ਹੀ ਹਰ ਵਰਕਰ ਦੀ ਹੋਣੀ ਚਾਹੀਦੀ ਹੈ। ਪਾਰਟੀ ਦੇ ਨਾਲ ਕਮਿਟਡ ਰਵੇ, ਲੀਡਰਸ਼ਿਪ ਨਾਲ ਗੁੱਸੇ ਨਾਰਾਜ਼ਗੀਆਂ ਨੇ ਤੇ ਉਹ ਦੂਰ ਹੋ ਜਾਂਦੀਆਂ। ਅੱਜ ਖੜ੍ਹੀਆਂ ਵੀ ਹੋਣਗੀਆਂ, ਕੱਲ੍ਹ ਨੂੰ ਦੂਰ ਵੀ ਹੋ ਜਾਣਗੀਆਂ, ਔਰ ਹੁੰਦੀਆਂ ਰਹੀਆਂ ਨੇ। ਮੇਰੇ ਖਿਆਲ ਜਿਵੇਂ ਕਹਿੰਦੇ ਨਾ, ਵਿਆਹ 'ਚ ਫੁੱਫੜ ਜਾ ਸਭ ਤੋਂ ਜ਼ਿਆਦਾ ਰੁੱਸਦਾ, ਇਹ ਦੂਜੇ ਦਿਨ ਰੁੱਸਿਆ ਹੁੰਦਾ ਸੀ, ਦੂਜੇ ਦਿਨ ਮਨਾਉਂਦੇ ਸੀ ਅਗਲੇ।
ਪਰ ਉਹ ਕਹਿੰਦੇ ਕਿ ਡੋਪ ਟੈਸਟ ਕਰਾਉਣਾ ਚਾਹੀਦਾ।
ਨਹੀਂ, ਪਰ ਇੱਕ ਧਾਰਮਿਕ
ਮੈਂ ਤਾਂ ਕਹਿ
ਧਾਰਮਿਕ ਜਥੇਬੰਦੀ ਬਾਰੇ ਇਸ ਤਰ੍ਹਾਂ ਕਹਿਣਾ ਕਿ
ਮੈਂ ਗੱਲ ਕਹਿਣਾ ਕਿ ਜਿਵੇਂ ਸਿਆਣੇ ਨੇ ਕਿਹਾ ਵੀ ਦੂਜੇ ਵੱਲ ਉਂਗਲ ਕਰਨ ਤੋਂ ਪਹਿਲਾਂ ਵੇਖੋ ਕਿ ਤਿੰਨ ਮੇਰੇ ਵੱਲ ਹੋ ਰਹੀਆਂ। ਉਹ ਆਪਣਾ ਤੇ ਡੋਪ ਟੈਸਟ ਕਰਾ ਕੇ ਸਰਟੀਫਿਕੇਟ ਲੋਕਾਂ ਦੇ ਰੱਖ ਦੇਵੇ ਵੀ ਉਹ ਕਿਹੜੇ ਕਰੈਕਟਰ ਦਾ ਬੰਦਾ।
ਸ਼੍ਰੋਮਣੀ ਕਮੇਟੀ ਤਿਆਰ ਆ ਅਗਰ ਕਿਤੇ ਨਾਮ ਚੁੱਕਦੇ?
ਮਤਲਬ ਹੀ ਨਹੀਂ ਬਣਦਾ, ਮਤਲਬ ਨਹੀਂ ਇਹੋ ਜਿਹੇ ਇਹੋ ਜਿਹੇ ਕਈ ਬੋਲਣ ਡਏ ਆ। ਇਹਨਾਂ ਬੋਲਾਂ ਬਾਲਾਂ ਦਾ ਕੋਈ ਅਸਰ ਨਹੀਂ। ਸ਼੍ਰੋਮਣੀ ਕਮੇਟੀ ਧਾਰਮਿਕ ਅਦਾਰਾ ਔਰ ਇਹਦੇ ਕੋਲੋਂ ਕੋਈ ਸਰਟੀਫਿਕੇਟ ਲੈ ਕੇ ਨਾ ਕਿਸੇ ਸਕੱਤਰ ਨੇ, ਨਾ ਕਿਸੇ ਮੈਂਬਰ ਨੇ ਕੋਈ ਲੋੜ ਹੈ ਕਿਸੇ ਨੂੰ, ਤੇ ਨਾ ਇਹੋ ਜਿਹੇ ਦਾਅਵੇ ਕਰੇ। ਆਪਣੇ ਆਪ ਤੇ ਕੰਟਰੋਲ ਕਰੇ, ਆਪਣੇ ਜ਼ਬਾਨ, ਮਾੜੀ ਜ਼ਬਾਨ ਦਾ ਸਦਕਾ, ਤਾਂ ਇੱਕ ਮਿੰਟ, ਆਪਣੀ ਜ਼ਬਾਨ ਮਾੜੀ ਦਾ ਸਦਕਾ ਇਹੋ ਜਿਹੇ ਨਜਾਇਜ਼ ਨਜ਼ਰੀਏ ਜਿਹੜੇ ਬਣਾਏ, ਡਿਵੈਲਪ ਕੀਤੇ ਉਹਨੇ ਦਿਮਾਗ 'ਚ, ਇਹੋ ਜਿਹੇ ਦੋਸ਼ ਆਰੋਪਣ ਜਿਹੜੇ, ਉਹਦੇ ਕਰਕੇ ਇਹਨੂੰ ਇਹ ਨਤੀਜੇ ਭੁਗਤਣੇ ਪੈਣ ਡਏ ਆ। ਬਜਾਤੇ ਖੁਦ ਮਿਹਨਤ ਕਰਕੇ ਬੰਦਾ ਮਾੜਾ ਨਹੀਂ, ਮਿਹਨਤ ਕਰਦਾ, ਉਹਨੇ ਕੀਤੀ ਵੀ ਆ, ਲੋਕਾਂ ਨੇ ਪਿਆਰ ਵੀ ਦਿੱਤਾ ਉਹਨੂੰ। ਸਾਊਥ ਹਲਕੇ ਨੇ ਜਿਸ ਲੈਵਲ ਤੇ ਉਹਨੂੰ ਪਿਆਰ ਦਿੱਤਾ, ਜਿਸ ਦੇ ਚੈਲੰਜ ਦੇ ਵਿੱਚ ਉਹਨੇ ਏਡੀ ਵੱਡੀ ਲੀਡ ਦਵਾਈ ਹੈ ਵੀ ਦੂਜੇ ਨੰਬਰ ਤੇ ਆਉਣਾ, ਉਹ ਛੋਟੀ ਗੱਲ ਨਹੀਂ। ਲੋਕਾਂ ਦਾ ਪਿਆਰ ਆਪਣੇ ਜ਼ਿਹਨ 'ਚ ਪਾਲ ਕੇ ਚੱਲਣਾ ਚਾਹੀਦਾ, ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ। ਲੀਡਰ ਦੀ ਇਹ ਖੂਬੀ ਹੁੰਦੀ ਹੈ। ਲੀਡਰ ਦਾ ਮਤਲਬ ਇਹ ਵੀ ਦੂਜੇ ਤੇ ਕਮਜ਼ੋਰੀਆਂ ਲੱਭਦੇ ਫਿਰੋ, ਉਹਦੀ ਕਮਜ਼ੋਰੀ ਲੱਭੋ ਤੇ ਉਂਗਲ ਉਠਾਓ ਤੇ ਉਂਗਲ ਉਠਾਓ, ਇਹ ਲੀਡਰ ਦੀ ਕੁਆਲਿਟੀ ਨਹੀਂ ਗੀ, ਨਾ ਉਹਦੀ ਡਿਊਟੀ ਹੈ। ਉਹਨੂੰ ਚਾਹੀਦਾ ਵੀ ਆਪਣੇ ਪੇਸ਼ੈਂਸ ਰੱਖੇ, ਸਭ ਤੋਂ ਵੱਡੀ ਗੱਲ ਸੁਭਾਅ ਦਾ ਸਿਆਣਾ ਹੋਵੇ, ਪੇਸ਼ੈਂਸ ਰੱਖੇ, ਕਿਸੇ ਦੋਸ਼ ਆਰੋਪਣ ਵਾਲੇ ਬੰਨੇ ਨਾ ਤੁਰੇ। ਮੈਂ ਕੱਲ੍ਹ ਵੀ ਮੈਂ ਵੀਡੀਓ ਸੁਣੀ ਜਿਹੜੀ ਗਿਆ ਇੱਥੋਂ, ਤੇ ਅੱਜ ਵੀ ਮੈਂ ਹੁਣ ਪ੍ਰੈਸ ਕਾਨਫਰੰਸ ਕਰ ਕੇ ਵੈਸੇ ਬੋਲ ਰਿਹਾ, ਪਤਾ ਨਹੀਂ ਬੋਲ ਰਿਹਾ, ਉਹ ਸਾਰਾ ਕੁਝ ਕਹਿ ਰਿਹਾ। ਪਰ ਇਹ ਕਹਿਣ ਦੀ ਗੱਲਾਂ ਕਰਕੇ ਕੋਈ ਸਾਨੂੰ ਇੱਦਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਪਿਆ। ਅਸੀਂ ਤਲਬੀਰ ਗਿੱਲ ਸਾਨੂੰ ਆਪਣੇ ਐਸਜੀਪੀਸੀ ਨੂੰ ਐਜ ਏ ਹੋਲ ਸਰਟੀਫਿਕੇਟ ਕਹੂਗਾ ਵੀ ਇਹ ਵਾਕਿਆ ਬੜੀ ਵਧੀਆ ਜਥੇਬੰਦੀ ਹੈ, ਬੜੀ ਸਾਫ਼ ਸੁਥਰੀ, ਬੜੀ ਧਾਰਮਿਕ ਜਥੇਬੰਦੀ ਹੈ, ਤੇ ਉਸ ਨਾਲ ਸਾਡਾ ਕੱਦ ਵੱਧਦਾ। ਸਾਡਾ ਕੱਦ ਜਿੱਥੇ ਹੈਗਾ ਹੈਗਾ। ਗੁਰੂ ਸਾਹਿਬ ਦੀ ਨਜ਼ਰ ਸਵਾਲੀ ਰਹਿਣੀ ਚਾਹੀਦੀ ਹੈ। ਪੰਥ ਔਰ ਕੌਮ ਦੀ ਸੇਵਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ 103 ਸਾਲ ਦੀ ਉਮਰ ਹੋ ਗਈ ਆ। ਇਹ ਤੇ ਕੱਲ੍ਹ ਦਾ ਚਕੁੰਦਰਾ ਜੇ, ਇਹਦੀ ਉਮਰ ਕਿੰਨੀ ਕੁ ਆ? ਐਡੀ ਵੱਡੀ ਸੰਸਥਾ ਦੇ ਉੱਤੇ ਉਂਗਲ ਉਠਾਉਣੀ ਕੋਈ ਹਕੀਕਤ ਥੋੜ੍ਹੀ ਹੈ, ਅਕਲਮੰਦੀ ਥੋੜ੍ਹੀ ਹੈ ਕੋਈ। ਵੀ ਪਹਿਲਾਂ ਆਪਣਾ ਕੱਦ ਵੇਖ, ਆਪਣੇ ਅੰਦਰ ਝਾਤੀ ਮਾਰ।
ਪਰ ਉਹ ਨਾਲ ਨਾਲ
ਮਹਾਰਾਜ ਸਾਹਿਬ ਕਹਿੰਦੇ ਆ, ਆਪਣੇ ਗਰੀਬਾਨ ਵਿੱਚ ਸਿਰ ਨੀਵਾਂ ਕਰ ਦੇਖ, ਆਪਣੇ ਅੰਦਰ ਝਾਤੀ ਮਾਰ, ਤੇਰੇ 'ਚ ਕੀ ਕੁਆਲਿਟੀ ਉਹ ਤਾਂ ਲੋਕਾਂ ਨੂੰ ਦੱਸ। ਦੂਸਰੇ ਦੇ ਦੋਸ਼ ਆਰੋਪਣ ਤੋਂ ਪਹਿਲਾਂ ਬੰਦਾ ਆਪਣਾ ਆਪ ਲੋਕਾਂ ਦੇ ਸਾਹਮਣੇ ਰੱਖੇ ਵੀ ਮੈਂ ਇਸ ਕਿਰਦਾਰ ਦਾ ਬੰਦਾ, ਤੇ ਉਹ ਕਿਰਦਾਰ ਦੀ ਲੋਕ ਆਪ ਕਦਰ ਕਰਦੇ ਆ। ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਦੋਸ਼ ਆਰੋਪਣ ਦੀ ਲੋੜ ਹੀ ਨਹੀਂ ਪੈਂਦੀ। ਦੋਸ਼ ਬੰਦਾ ਕਦੋਂ ਲਾਉਂਦਾ? ਜਦੋਂ ਅੰਦਰ ਦੀ ਕਮਜ਼ੋਰੀ ਬੰਦੇ ਨੂੰ ਖੁਦ ਨੂੰ ਲੁਕਾਉਣੀ ਹੋਵੇ, ਛੁਪਾਉਣੀ ਹੋਵੇ, ਉਦੋਂ ਦੂਜੇ ਤੇ ਦੋਸ਼ ਆਰੋਪਣ ਕਰਕੇ ਲੋਕਾਂ ਦਾ ਧਿਆਨ ਡਾਇਵਰਟ ਕਰਦੇ ਆ ਲੋਕ। ਠੀਕ ਹੈ ਨਾ? ਜਿਹੜੇ ਬੰਦੇ 'ਚ ਆਪਣੀ ਕੁਆਲਿਟੀ ਹੈ, ਆਪਣਾ ਕਿਰਦਾਰ ਹੈ, ਆਪਣਾ ਕਰੈਕਟਰ ਹੈ, ਜਿਹਨੇ ਉਹਦੀ ਰਿਸਪੈਕਟ ਲੈਣੀ ਉਹਦੇ ਬੇਸ 'ਤੇ, ਤੇ ਉਹ ਕਦੇ ਵੀ ਕਿਸੇ ਦੂਜੇ ਉਂਗਲ ਨਹੀਂ ਉਠਾਉਂਦਾ।
ਪਰ ਇੱਕ ਸਵਾਲ ਉਹਨਾਂ ਨੇ ਹਸਪਤਾਲ ਦੀ ਕਾਰਗੁਜ਼ਾਰੀ ਤੇ ਵੀ ਚੁੱਕੇ ਨੇ। ਉਹ ਕਹਿੰਦੇ ਜੀ ਹਸਪਤਾਲ ਦੇ ਵਿੱਚ ਬਹੁਤ ਗਲਤ ਹੋ ਰਿਹਾ ਸੀ, ਡਾਕਟਰ ਏਪੀ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਮੈਨੂੰ ਆਸ਼ਵਾਸਨ ਵੀ ਦਿੱਤਾ ਗਿਆ, ਜਿਸ ਕਰਕੇ ਮੈਂ ਹੁਣ ਜਿਹੜਾ ਹੈ ਮੇਰਾ ਮਨ ਆਹਤ ਹੋ ਗਿਆ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਤੋਂ ਇਹ ਇਸ ਚੱਕਰ 'ਚ ਪਿਆ, ਅੱਜ ਤੱਕ ਉਹਨੇ ਕਿਸੇ ਦੀ ਸਿਫਤ ਕੀਤੀ ਹੈ? ਮੈਂ ਪਹਿਲੀ ਵਾਰੀ ਰਾਤ ਕੱਲ੍ਹ ਦੀ ਵੀਡੀਓ ਦੇ ਵਿੱਚੋਂ ਇੱਕ ਸ਼ਬਦ ਸੁਣਿਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਹਾਂਜੀ, ਕਿਹਾ ਜੀ।
ਇੱਕ ਉਹ ਮੈਂ ਦੱਸਣ ਲੱਗਾ ਵੀ ਅੱਜ ਤੱਕ ਉਹਨੇ ਕਿਸੇ ਦੀ ਸਿਫਤ ਕੀਤੀ ਹੈ?
ਮਜੀਠੀਆ ਸਾਹਿਬ ਦੇ
ਅਸਲ ਵਿੱਚ ਉਹਨੂੰ ਇਹ ਭੁਲੇਖਾ ਪੈ ਗਿਆ ਵੀ ਮੈਂ ਐਦਾਂ ਦੇ ਨਲਾਇਕੀ ਕਰੂੰਗਾ, ਐਦਾਂ ਦੇ ਲੋੜੋਂ ਵੱਧ ਜਿਹੜਾ ਪ੍ਰਚਾਰ ਕਰੂੰਗਾ, ਭੰਡੀ ਪ੍ਰਚਾਰ ਕਰੂੰਗਾ, ਦੋਸ਼ ਆਰੋਪਣ ਕਰੂੰਗਾ, ਮੇਰਾ ਵਜ਼ਨ ਵਧੂਗਾ, ਲੀਡਰਸ਼ਿਪ ਮੈਨੂੰ ਬੁਲਾਊਗੀ। ਦੂਜੇ ਦਿਨ ਰੁੱਸ ਕੇ ਬਹਿ ਜਾਂਦਾ ਸੀ, ਸ਼ਾਮ ਨੂੰ ਅਗਲੇ ਬੁਲਾ ਲੈਂਦੇ ਸੀ, ਆਪ ਕਹਿੰਦਾ ਮੈਨੂੰ ਸ਼ਾਮ ਨੂੰ ਬੁਲਾ ਕੇ ਤੇ ਮਨਾ ਲੈਂਦੇ, ਮੈਂ ਫੇਰ ਆ ਜਾਂਦਾ ਹਾਂ।
ਤੇ ਐਡੇ ਵੱਡੀ ਧਾਰਮਿਕ ਸੰਸਥਾ ਤੇ ਲਾਣਾ ਹੈ ਕਿ ਸਾਊਥ ਲੱਗੇ ਸੀ, ਧਾਰਮਿਕ ਸੰਸਥਾ ਨੇ ਇਹਨੂੰ ਅੱਗੇ ਵਧਾਇਆ ਸੀ ਤੇ ਉਹਦੇ ਤੇ ਐਡਾ ਡੈਲੀਗੇਸ਼ਨ ਆਣਾ, ਕਿੱਥੋਂ ਤੱਕ ਸਮਝੋ ਕੋਈ ਨੋਟਿਸ ਐਸਜੀਪੀਸੀ ਵੱਲੋਂ ਜਾਰੀ ਕੀਤਾ
ਤੁਸੀਂ ਮਨਾਉਂਦੇ ਰਹੇ ਹੋ,
ਉਹ ਇਹੋ ਜਿਹੇ ਬੰਦਿਆਂ ਦੀ ਕੋਈ ਗੱਲ ਨਹੀਂ ਕਹਿੰਦਾ ਰਹੇ, ਇੱਕ ਵਾਰੀ ਕਹੇ, 10 ਵਾਰੀ ਕਹੇ।
ਜਾਰੀ ਕਰੋਗੇ?
ਪਹਿਲੇ ਸੀਐਮ ਮਾਨ ਕਹਿੰਦੇ ਸੀ ਕਿ ਮੈਂ ਇਹਦੇ ਨਾਲ ਮਿਲ ਕੇ।
ਉਹਦਾ ਕਾਰਨ ਹੈ ਇਹ ਇਕੱਲਾ ਨੀਗਾ, ਇੱਦਾਂ ਦਾ ਬਥੇਰਾ ਲਾਣਾ ਆ ਜਿਨ੍ਹਾਂ ਦਾ ਦਿਨ ਰਾਤ ਇਹ ਗੱਲ ਦਾ ਜ਼ੋਰ ਲੱਗਾ ਵੀ ਕਿਤੇ ਉਹਨਾਂ ਦਾ ਜ਼ੋਰ ਨਾ ਪਏ। ਸ਼੍ਰੋਮਣੀ ਕਮੇਟੀ ਨੂੰ ਜਾਂਦੇ ਜਾਂਦੇ ਜ਼ਰੂਰ ਭੰਡ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਵੀ ਸਾਡੇ ਵੱਲ ਨਜ਼ਰ ਨਾ ਕੋਈ ਮਾਰੇ, ਸਾਡੇ ਅੰਦਰ ਨੂੰ ਨਾ ਝਾਕੇ, ਸਾਡੇ ਕਰੈਕਟਰ ਨਾਲ ਕੋਈ ਵੇਖ ਸਕੇ। ਅਸੀਂ ਦੋਸ਼ ਆਰੋਪਣ ਕਰਕੇ ਲੋਕਾਂ ਨੂੰ ਡਿਫੈਂਡ ਹੀ ਇੰਨਾ ਆਪਣਾ ਕਰ ਦਈਏ ਤੇ ਲੋਕ ਆਪਣੀ ਸਪਸ਼ਟੀਕਰਨ 'ਚ ਪੈ ਰਹਿਣ। ਸਾਨੂੰ ਕੀ ਲੋੜ ਹੈ ਸਪਸ਼ਟੀਕਰਨ ਦੇਣ ਦੀ?
ਅੱਜ ਵੀ ਇਹਨਾਂ ਨੇ ਪੀਸੀ ਕਿਹਾ ਕਿ ਹੁਕਮਨਾਮਾ ਰੱਦ ਨਾ ਕਰਾਇਆ।
ਸਾਨੂੰ ਕੋਈ ਲੋੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਵੀ ਜੋ ਮਰਜ਼ੀ ਬਕਵਾਸ ਮਾਰੀ ਜਾਏ, ਸਾਨੂੰ ਕਿਸੇ ਦਾ ਆਪਣਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਤੇ ਸਾਡਾ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ। 103 ਸਾਲ ਦੀ ਉਮਰ ਆ ਜਥੇਬੰਦੀ ਦੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਏਡੀਆਂ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਹੋਂਦ ਵਿੱਚ ਆਈ ਹੈ। ਉਦੋਂ ਤੋਂ ਲੈ ਕੇ ਅੱਜ ਬਾਖੂਬੀ ਆਪਣੇ ਫਰਜ਼ਾਂ ਦੀ ਅਦਾਇਗੀ ਕਰਦਾ, ਪੰਥ ਔਰ ਕੌਮ ਦਾ ਸਿੱਖੀ ਦੇ ਪ੍ਰਚਾਰ ਪ੍ਰਸਾਰ ਦਾ ਬਾਖੂਬੀ ਢੰਗ ਨਾਲ ਪ੍ਰਚਾਰ ਕਰ ਰਹੀ ਹੈ। ਇਹੋ ਜਿਹੇ ਲੋਕਾਂ ਦੇ ਕਿ 3600 ਬੋਲਦਾ ਫਿਰਦਾ
ਪੰਥ ਨੇ ਇਹਨਾਂ ਨੂੰ ਇੱਜ਼ਤ ਮਾਨ ਦਿੱਤਾ ਔਰ ਪੰਥ ਨੂੰ ਹੀ ਬਦਨਾਮ ਕਰਨ ਦੀ।
ਨਹੀਂ, ਇਹੋ ਤੇ ਹਜਮ ਨਹੀਂ ਹੋਇਆ ਉਹਨੂੰ। ਕਿਸੇ ਵੇਲੇ ਚੰਗੀ ਚੀਜ਼ ਨਾ, ਜਿਵੇਂ ਕਿ ਚੰਗਾ ਜੇ ਕਹਿੰਦੇ ਜ਼ਿਆਦਾ ਘਿਓ ਵੀ ਖਾ ਲਓ ਤੇ ਬਾਅਦ ਹਜਮੀ ਕਰ ਜਾਂਦਾ।
ਦੇਖੇ ਇਧਰ ਦੇਖੇ।
ਇਸ ਕਰਕੇ ਵੀ ਇਹਨੂੰ ਸਾਰੇ ਜਿਹੜੇ ਪੰਥ ਨੇ ਵੇਖੋ, ਮੈਂ ਬਹੁਤੇ ਡੂੰਘਾਈ ਜਾਣਾ ਚਾਹੁੰਦਾ। ਮੈਨੂੰ ਤਾਂ ਇਹ ਆ ਵੀ ਘੱਟੋ ਘੱਟ ਆਪਣੇ ਪਿਛੋਕੜ ਵੱਲ ਬੰਦਾ ਝਾਤੀ ਮਾਰੇ, ਉਦੋਂ ਤੋਂ ਲੈ ਕੇ ਅੱਜ ਤੱਕ ਆਪਣੇ ਨੂੰ ਕੰਪੇਅਰ ਕਰੇ, ਤੇ ਮੈਂ ਦਾਅਵੇ ਨਾਲ ਕਹਿੰਦਾ ਜ਼ਬਾਨ ਚੁੱਪ ਹੋ ਜੂਗੀ।
ਪਰ ਉਹ ਦਾਅਵਾ ਕਰ ਰਹੇ ਨੇ ਕਿ ਡੋਪ ਟੈਸਟ ਕਰਾਉਣ ਜਿੰਨੇ ਵੀ ਸਕੱਤਰ ਸਾਹਿਬਾਨ ਹੈਗੇ ਨੇ ਜਾਂ ਜਿੰਨੇ ਵੀ ਜਾਣੇ ਕਰਾਉਣ।
ਉਹ ਮੈਂ ਤਾਂ ਕਿਹਾ ਜੀ ਪਹਿਲਾਂ ਉਹ ਕਰਾਵੇ ਯਾਰ, ਬਾਰ-ਬਾਰ ਗੱਲ ਨਾ ਕਰੋ, ਪਹਿਲਾਂ ਕਰਾਵੇ।
ਪਰ 19 ਸਾਲ ਕਹਿੰਦੇ ਮੈਂ ਪਾਰਟੀ ਨੂੰ
ਅਗਰ
ਜੇ ਉਹ ਕਰਾ ਲੈਣਗੇ ਤਾਂ ਤੁਸੀਂ ਕਰਾਓਗੇ ਜੀ?
19 ਸਾਲ ਨੂੰ ਮੈਂ ਤੇ ਪਹਿਲਾਂ ਇਹ ਗੱਲ ਕਹੀ ਆ, 19 ਸਾਲ ਪਾਰਟੀ ਨੇ ਤੇ ਕਿਸਾਨ ਥੋੜਾ ਕੀਤਾ ਯਾਰ। ਪਾਰਟੀ ਨੇ ਤੇ ਝੋਲੀ ਕੀ ਪਾਇਆ ਉਹ ਤੇ ਵੇਖੇ ਘੱਟੋ ਘੱਟ। ਪਾਰਟੀ ਨੇ ਬਹੁਤ ਕੁਝ ਝੋਲੀ ਪਾਇਆ, ਉਹਦਾ ਸਤਿਕਾਰ ਕਰਨਾ ਚਾਹੀਦਾ, ਅਹਿਸਾਨ ਫਰਾਮੋਸ਼ ਕਦੇ ਨਾ ਹੋਵੇ। ਧੰਨਵਾਦ ਕਰੇ ਪਾਰਟੀ ਦਾ ਜਿਹਨੇ ਐਡਾ ਕੱਦ ਕਾਠ ਬਣਾਤਾ ਹੈ ਬੰਦੇ ਦਾ। ਨਹੀਂ ਤੇ ਲੀਡਰ ਘੱਟ, ਕੁਆਲਿਟੀਆਂ ਲੋਕਾਂ 'ਚ ਘੱਟ ਨੇ, ਗੁਣ ਲੋਕਾਂ 'ਚ ਘੱਟ ਨੇ, ਬਥੇਰੀ ਜਨਤਾ ਹੈ ਚੰਗੇ ਗੁਣਾਂ ਦੇ ਕਰਕੇ ਸਮਾਜ 'ਚ ਵਿਚਰਦੀ ਹੈ।
ਕਹਿੰਦੇ ਮੈਂ ਜਵਾਬ ਦਿਆਂਗਾ ਹੁਣ ਫੀਲਡ 'ਚ ਆ ਕੇ।
ਹਾਂ,
ਉਹ ਜੀ ਸਦਕੇ, ਜੀ ਸਦਕੇ। ਫੀਲਡ 'ਚ ਹੈ ਕਿੱਥੇ ਆ? ਹੁਣ ਕੇ ਭੋਰੇ 'ਚ ਵੜਿਆ, ਫੀਲਡ 'ਚ ਰਿਹਾ ਹੁਣ ਤੋਂ ਲਾ ਕੇ ਲੋਕਾਂ 'ਚ ਵਿੱਚ ਰਿਹਾ, ਲੋਕਾਂ ਦੇ ਨਾਲ ਲੋਕਾਂ ਨੇ ਪਿਆਰ ਦਿੱਤਾ, ਉਹਨੂੰ ਲੀਡਰ ਬਣਾਇਆ। ਲੀਡਰਸ਼ਿਪ ਨੇ ਵੇਖੋ ਇਹਦਾ ਪਿੰਡ ਕਿੱਥੇ ਦਾ, ਖੇਮਕਰਨ ਇਲਾਕੇ ਦਾ, ਇਹ ਲੀਡਰਸ਼ਿਪ ਦੀ ਹੈ ਨਾ। ਲਿਆ ਕੇ ਉੱਥੋਂ ਤੇ ਸ਼ਹਿਰ ਦੇ ਇੱਕ ਸ਼ਹਿਰੀ ਹਲਕੇ ਜਾਂ ਇੰਚਾਰਜ ਬਣਾ ਕੇ ਲੋਕਾਂ ਦੇ ਸਾਹਮਣੇ ਖੜਾ ਕਰ ਦੇਣਾ ਲੀਡਰ ਨੂੰ, ਛੋਟੀ ਗੱਲ ਆ।
ਉਹਨਾਂ ਨੇ ਕਿਹਾ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਾਂਗਾ ਕਿ
ਉਹ ਕਹਿੰਦੇ ਮੈਂ ਆਪਣੇ ਬਲਬੂਤੇ ਤੇ ਆਇਆ।
ਬਾਲ ਬੂਤੇ ਕਿਉਂ ਨੂੰ ਬਾਲ ਬੂਤੇ ਹੁਣ ਪਤਾ ਲੱਗੂ ਗਾਂਹ ਕੀ ਹੁੰਦਾ
ਡੋਪ ਟੈਸਟ ਕਰਾਏ ਜਾਣ ਸਾਰਿਆਂ ਦੇ।
ਮੈਂ ਤਾਂ ਸਰ ਇੱਕ ਪਾਸੇ ਉਹ ਕਹਿੰਦੇ ਕਿ ਐਸਜੀਪੀਸੀ।
ਹੁਣ।
ਠੀਕ ਹੈ, ਠੀਕ ਹੈ ਜੀ, ਧੰਨਵਾਦ।
Thank you.